ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਵੀਰ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਵੀਰ ਕੋਲ ਦੋ ਮੱਝਾਂ ਤੇ ਇੱਕ ਵੈੜ ਵਿਕਾਊ ਆ ਜੀ। ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਅੱਜ ਤਰੀਕ ਹੈਗੀ ਹੈ ਜੀ ਸੱਤ ਅਗਸਤ ਦੋ ਹਜ਼ਾਰ ਪੱਚੀ, ਸਮਾਂ ਕੋ ਸਵੇਰ ਦੇ ਅੱਠ ਵਜੇ ਦਾ ਜੀ। ਤੇ ਆਜੋ ਜੀ, ਕਰਦੇ ਹਾਂ ਵੀਰ ਨਾਲ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਵਧੀਆ ਜੀ, ਚੜ੍ਹਦੀ ਕਲਾ ਜੀ।
ਹੋਰ ਠੀਕ ਠਾਕ ਜੀ? ਤੇ ਦੋ ਪਸ਼ੂ ਵਿਕਾਊ ਆ ਜੀ, ਦੋ ਮੱਝਾਂ ਤੇ ਇੱਕ ਵੈ।
ਹਾਂਜੀ ਹਾਂਜੀ, ਦੋ ਆ ਜੀ, ਦੋ ਮੱਝਾਂ ਜੀ ਬਿਨਾਂ ਬੱਚਿਆਂ ਤੋਂ, ਤੇ ਇੱਕ ਜਿਹੜੀ ਆ ਵਹਿੜ ਆ ਦੂਜੇ ਸੂਏ, ਇੱਕ ਮਹੀਨੇ ਦੀ ਕੱਚੀ ਹੈ ਜੀ।
ਹਾਂਜੀ, ਦੂਜੇ ਸੂਏ ਵੈੜ। ਅੱਛਾ, ਇੱਕ ਮਹੀਨੇ ਦੀ ਕੱਚੀ ਹੈ ਜੀ।
ਹਾਂਜੀ, ਅੱਠਾਂ ਮਹੀਨਿਆਂ ਦੀ ਗੱਭਣ।
ਤੇ ਮੱਝਾਂ ਦੀ ਡਿਟੇਲ ਥੋੜੀ ਸਾਂਝੀ ਕਰ ਦਿਓ।
ਤੇ ਮੱਝਾਂ ਭਾਜੀ ਆਪਣੇ ਕੋਲ ਹੋਣਗੀਆਂ ਦੁੱਧ ਅੱਠ ਅੱਠ ਲੀਟਰ ਵਾਲੀਆਂ ਹੋਣਗੀਆਂ। ਇੱਕ ਜਿਹੜੀ ਆ ਮਹੀਂ ਸੂਈ ਜੇ ਕੋ ਮਹੀਨੇ ਕੁ ਦੀ, ਬੱਚਾ ਜਿਹੜਾ ਮਰਿਆ ਉਹਦੇ ਤੇ ਆਪਣਾ ਪ੍ਰੂਫ ਵੀ ਹੈਗਾ ਆਪਣੇ ਕੋਲ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਤੇ ਮੰਨ ਲਓ ਭਾੜੇ ਤੇ ਮਿਲਦੀਆਂ ਦੋਵਾਂ, ਤੇ ਇੱਕ ਜਿਹੜੀ ਆ ਤਿੰਨਾਂ ਕੁ ਮਹੀਨੇ ਸੂਈ ਆ ਤੇ ਮਹੀਨੇ ਕੁ ਦੀ ਬਣੀ।
ਠੀਕ ਹੈ ਜੀ। ਤੇ ਭਾਅ ਭੂ ਵੀ ਦੱਸ ਦਿਓ।
ਹਾਂਜੀ, ਭਾਅ ਜਿਹੜੇ ਆ ਜੀ, ਭਾਅ ਸੂਤਰ ਵਾਲੇ ਹੋਣਗੇ ਜੀ। ਭਾਅ ਇੱਕ ਪੰਜਾਹ ਅੰਦਰ ਦਾ ਜੀ ਤੇ ਇੱਕ ਜਿਹੜਾ ਵਾ ਪੰਜਾਹ ਬਾਹਰ ਦਾ।
ਅੱਛਾ ਜੀ,
ਹਾਂਜੀ ਹਾਂਜੀ, ਛੋਟੇ ਭਾਅ ਜੀ।
ਠੀਕ ਹੈ ਜੀ। ਤੇ ਕਰੀਏ ਜਾਣਕਾਰੀ ਸਾਂਝੀ ਫਿਰ।
ਹਾਂਜੀ ਜ਼ਰੂਰ ਜੀ।
ਚਲੋ ਜੀ, ਪਹਿਲੇ ਪਸ਼ੂ ਦਿਓ ਜਾਣਕਾਰੀ।
ਇਹ ਭਾਜੀ ਦੂਜਾ ਸੂਆ ਸੂਆ ਸੂਈ ਆ ਮਹੀਂ, ਤੇ ਦੁੱਧ ਦੇ ਥੱਲੇ ਹੈਗਾ ਜੀ ਅੱਠ ਲੀਟਰ ਪੱਕਾ, ਤੇ ਬੱਚਾ ਨਹੀਂ ਹੈਗਾ।
ਅੱਛਾ ਜੀ। ਅੱਛਾ ਜੀ, ਅੱਠ ਲੀਟਰ ਪੱਕਾ।
ਸੂਈ ਨੂੰ ਭਾਜੀ ਕੋ ਮਹੀਨਾ ਕੋ ਪੈਂਤੀ ਚਾਲੀ ਦਿਨ ਹੋਏ ਜੀ, ਤੇ ਮਗਰੇ ਦੇ ਕੱਟਾ ਸੀ।
ਅੱਛਾ ਜੀ, ਠੀਕ ਹੈ ਜੀ।
ਆਪਣੇ ਤੋਂ ਵੀਡੀਓ ਬਣੀ ਹੈਗੀ, ਪ੍ਰੂਫ ਹੈਗਾ, ਇਸ ਗੱਲ ਦੀ ਆਪਣੀ ਗਰੰਟੀ ਹੋਊ।
ਠੀਕ ਹੈ ਜੀ। ਠੀਕ ਹੈ ਜੀ, ਵਿਖਾਓ ਜੀ ਖੋਲ ਕੇ।
ਤੇ ਮਿਲਦੀ ਮਿਲਦੀ ਭਾੜੇ ਤੇ ਜੀ।
ਮਿਲਦੀ ਪਹਾੜੇ ਤੇ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਕਰੋ ਜੀ ਚੈੱਕ। ਰੋਕ ਲਿਓ ਸ਼ਾਹ ਜੀ ਇੱਥੇ। ਥਣ ਥੁਣ ਕਿਵੇਂ ਸ਼ਾਹ ਜੀ ਇਹਦੇ?
ਵਧੀਆ ਜੀ, ਚੋਣ ਇੱਕ ਨੰਬਰ ਹੈ ਜੀ।
ਇੱਕ ਨੰਬਰ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਕਿਵੇਂ ਸੀਲ ਸਲਾਗ ਸ਼ਾਹ ਜੀ?
ਵਧੀਆ ਪੂਰੀ ਜੀ। ਮਿਲਦੀ ਵੀ ਭਾੜੇ ਤੇ ਆ, ਤਾਂ ਆਪਾਂ ਭਾੜੇ ਤੇ ਮਿਲ ਪੈਂਦੀ ਆ, ਧਾਰ ਤੇ ਮੰਨ ਲਓ ਧਾਰ ਦੇ ਨਾ ਮੜੀ ਥੱਲੇ ਬਹਿ ਗਏ ਟਾਈਮ ਤੇ ਉਸੇ ਵੇਲੇ ਡੰਕੇ ਮਿਲਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਥਣ ਥੁਣ ਪੂਰੇ ਓਕੇ ਹਨਾ ਜੀ?
ਹਾਂਜੀ ਹਾਂਜੀ, ਆਵੇ ਤੁਹਾਨੂੰ ਚੈੱਕ ਕਰਾ ਹੀ ਦਿੰਨੇ ਆ। ਆ ਵੇਖੋ
ਲਓ ਜੀ, ਕਰੋ ਜੀ ਚੈੱਕ।
ਬਾਈ, ਇੱਕ ਗੱਲ ਹੋਰ ਵਿਖਾ ਦਿੰਨੇ ਤੁਹਾਨੂੰ। ਆਵੇ ਇਦਾਂ ਹੀ ਜੀ, ਇਦਾਂ ਹੀ।
ਠੀਕ ਹੈ ਜੀ, ਧਾਰ ਤੇ ਹਨਾ ਜੀ, ਜਿੱਦਾਂ ਮਰਜ਼ੀ ਚੋ ਸਕਦਾ ਬੰਦਾ।
ਹਾਂਜੀ ਹਾਂਜੀ, ਤਾਂ ਹਾਂਜੀ ਹਾਂਜੀ ਹਾਂਜੀ,
ਤੇ ਫਿਰ ਤੋਂ ਡਿਟੇਲ ਮਾੜੀ ਜਿਹੀ ਸਾਂਝੀ ਕਰ ਦਿਓ ਸ਼ਾਹ ਜੀ।
ਭਾਜੀ ਸੂਆ ਦੂਜਾ ਜੀ, ਬਾਕੀ ਭੈਣਾਂ ਭਰਾਵਾਂ ਦੇ ਗਾੜੀ ਆ।
ਹਾਂਜੀ ਹਾਂਜੀ।
ਦੁੱਧ ਅੱਠ ਲੀਟਰ ਜੇ, ਬੱਚਾ ਨਹੀਂ ਹੈਗਾ, ਸੂਈ ਨੂੰ ਕੋਈ ਮਹੀਨਾ ਪੈਂਤੀ ਚਾਲੀ ਦਿਨ ਹੋਏ ਜੀ, ਤੇ ਮਿਲਦੀ ਜਿਹੜੀ ਆ ਧਾਰ ਤੇ।
ਅੱਛਾ ਜੀ। ਮਿਲਦੀ ਧਾਰ ਤੇ ਹੈ, ਬੱਚਾ ਡੈਡ ਹੋ ਗਿਆ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਬੱਚਾ ਐਕਸਪਾਇਰ ਹੋ ਗਿਆ ਜੀ।
ਠੀਕ ਹੈ ਜੀ। ਤੇ ਸ਼ਾਹ ਜੀ ਰੇਟ ਰੂਟ ਕੀ ਕਰਦੇ ਜੀ ਇਹਦਾ?
ਹਾਂਜੀ ਹਾਂਜੀ। ਰੇਟ ਭਾਜੀ ਇਹਦਾ ਜਿੰਨੀਆਂ ਤੇ ਇਹਦੀਆਂ ਸੀਲੀਆਂ ਨਾ, ਜੇ ਸੀਲੀਆਂ ਦੇ ਹਿਸਾਬ ਨਾਲ ਲਾਈਏ ਨਾ, ਤੇ ਭਾਵੇਂ ਆਪਾਂ ਲੱਖ ਰੁਪਈਆ ਵੀ ਕਰ ਲਈਏ, ਅੱਸੀ ਪਚਾਸੀ ਵੀ ਕਰ ਲਈਏ, ਉਹ ਵੀ ਥੋੜਾ।
ਹਾਂਜੀ।
ਪਰ ਆਪਾਂ ਗੱਲ ਇਹ ਆ ਵੀ ਆਪਾਂ ਡੰਗਰ ਜੇ ਬਾਝਿਆ ਇਹਨੂੰ ਬੱਚੇ ਦੀ ਤੇ ਬਾਜ ਦੇ ਹਿਸਾਬ ਨਾਲ ਦੇਣੀ।
ਠੀਕ ਹੈ ਜੀ।
ਆਪਾਂ ਮੁੱਲ ਇਹਦਾ ਕਰਾ ਲਏ ਕੋਈ ਸੱਠ ਕਰਾ ਲਏ, ਪੈਂਹਠ ਕਰਾ ਲਏ, ਭਾਵੇਂ ਕਰਾ ਲਏ ਸੱਤਰ, ਅਠਵੰਜਾ ਹਜ਼ਾਰ ਤੇ ਪਹੁੰਚ ਕਰਨੀ ਜੇ।
ਹਾਂਜੀ ਹਾਂਜੀ।
ਜੇ ਗੱਡੀ ਆਪਦੀ ਲਿਆਵੇ ਪੂਰੇ ਪਚਵੰਜਾ ਹਜ਼ਾਰ ਦੀ ਦੇਣੀ।
ਠੀਕ ਹੈ ਜੀ। ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਲੋ ਜੀ ਅਗਲੇ ਪਸ਼ੂ ਦਿਓ ਜਾਣਕਾਰੀ।
ਹਜੇ ਬੱਚਾ ਮਰੇ ਨੂੰ ਭਾਜੀ ਪੰਜ ਛੇ ਦਿਨ ਹੀ ਹੋਏ ਇਹਦੇ।
ਅੱਛਾ ਜੀ, ਬੱਚਾ ਮਰੇ ਨੂੰ ਪੰਜ ਛੇ ਦਿਨ ਹੀ ਹੋਏ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਦੁੱਧ ਕਿੰਨਾ ਪੱਕਾ ਹੈ ਥੱਲੇ?
ਦੁੱਧ ਭਾਜੀ ਅੱਠ ਲੀਟਰ ਆ।
ਪੱਕਾ ਹੈ ਨਾ ਤਸੱਲੀ ਵਾਲਾ?
ਹਾਂਜੀ। ਇਹ ਮਹੀਂ ਆਪਣੇ ਤੋਂ ਆਈ ਸੀ, ਜਦੋਂ ਆਪਾਂ ਵੀਡੀਓ ਨਹੀਂ ਪਾਈ ਉਦੋਂ, ਉਦੋਂ ਆਪਾਂ ਪਾਸੇ ਬੱਧੀ ਸੀ, ਮੈਂ ਇਹਦਾ ਬੱਚਾ ਮਰ ਗਿਆ ਸੀ ਮੈਂ ਦਾ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ।
ਤੇ ਹੁਣ ਚਲੋ ਇਹ ਆ ਵੀ ਮੈਂ ਇਹਨੇ ਦਿਹਾੜੀ ਬੱਚੇ ਦਾ ਕੀਤਾ, ਹੁਣ ਮੈਂ ਇਹ ਧਾਰ ਤੇ ਮਿਲਦੀ ਵਧੀਆ, ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਠੀਕ ਹੈ ਜੀ।
ਉਧਰ ਫਿਰ ਨਵੀਂ ਆਈ ਸੀ, ਤੁਹਾਨੂੰ ਪਤਾ ਦੂਜੇ ਥਾਂ ਦਾ ਵੀ ਡੰਗਰ ਦਿਹਾੜੀ ਕਰਦਾ ਕਿਸੇ ਦਾ।
ਠੀਕ ਕਰ ਜਾਂਦਾ ਕਰ ਜਾਂਦਾ।
ਹਾਂਜੀ ਹਾਂਜੀ।
ਤੇ ਦਿਓ ਜੀ ਇਹਦੀ ਜਾਣਕਾਰੀ ਸ਼ਾਹ ਜੀ।
ਇਹ ਵੀ ਭਾਜੀ ਸੂਆ ਦੂਜਾ, ਦੁੱਧ ਅੱਠ ਲੀਟਰ ਜੇ, ਮਿਲਦੀ ਪਹਾੜੇ ਤੇ ਆ ਜੀ।
ਸੂਆ ਦੂਜਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰਾਓ ਚੈੱਕ ਖੋਲ ਕੇ ਇਹਨੂੰ।
ਤੇ ਸੂਈ ਨੂੰ ਇਹਨੂੰ ਹੋਏ ਜੇ ਕੋਈ ਤਿੰਨ ਮਹੀਨੇ, ਢਾਈਆਂ ਤਿੰਨ ਮਹੀਨੇ ਹੋਏ ਜੇ, ਤੇ ਬਣੀ ਸੌਰੀ ਨੂੰ ਉਹਨਾਂ ਦੇ ਕਹਿਣਾ ਮੁਤਾਬਕ ਇੱਕ ਮਹੀਨਾ ਆਇਆ ਬਣੀ ਨੂੰ।
ਅੱਛਾ ਜੀ। ਬਣੀ ਸੌਰੀ ਨੂੰ ਇੱਕ ਮਹੀਨਾ ਹੋਇਆ ਤੇ ਸੂਈ ਨੂੰ ਤਿੰਨ ਮਹੀਨੇ ਹੋ ਗਏ ਹਨਾ ਜੀ।
ਹਾਂਜੀ ਹਾਂਜੀ, ਤਿੰਨ ਮਹੀਨੇ। ਹਾਂਜੀ। ਬਾਕੀ ਇਹ ਆ ਵੀ ਹੈਗਾ ਨਵਾਂ ਅੰਗ ਆ ਦੂਜੇ ਸੂਏ ਦੀ।
ਹਾਂਜੀ। ਦੂਜੇ ਸੂਏ। ਰੋਕ ਲਿਓ ਸ਼ਾਹ ਜੀ ਮਾੜਾ ਜਿਹਾ। ਥਣ ਤੁਹਾਨੂੰ ਕਿਵੇਂ ਸ਼ਾਹ ਜੀ?
ਵਧੀਆ ਜੀ, ਚੋਣ ਇੱਕ ਨੰਬਰ ਆ।
ਠੀਕ ਹੈ ਜੀ। ਤੇ ਕਿੰਨਾ ਦੁੱਧ?
ਦੁੱਧ ਅੱਠ ਲੀਟਰ ਜੀ, ਦੁੱਧ ਅੱਠ ਲੀਟਰ ਆ, ਸੂਆ ਦੂਜਾ, ਤੇ ਸੂਈ ਨੂੰ ਹੋਏ ਜੇ ਤਿੰਨ ਮਹੀਨੇ, ਬਣੀ ਸੌਰੀ ਨੂੰ ਮਹੀਨਾ ਆ।
ਦੁੱਧ ਅੱਠ ਲੀਟਰ। ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਸੀਲ ਸਲੱਗ ਸ਼ਾਹੀ ਪੂਰੀ?
ਪੂਰੀ ਜੀ। ਆਪਾਂ ਹਰ ਵੀਡੀਓ ਜਾਂਦੇ ਆ ਜੀ, ਆਪਾਂ ਕੰਡਾ ਵੀ ਰੱਖਿਆ, ਲੀਟਰ ਵੀ ਰੱਖਿਆ, ਆਪਦੀ ਕੋਈ ਤਸੱਲੀ ਕਰਕੇ ਖੜੇ ਜਿੱਦਾਂ ਦੋ ਤਿੰਨ ਡੰਗ ਚੋ ਕੇ ਖੜੇ ਜਿੱਦਾਂ।
ਠੀਕ ਹੈ। ਹਾਂਜੀ ਹਾਂਜੀ ਵਾਹਨ। ਠੀਕ ਹੈ ਜੀ।
ਹਾਂਜੀ, ਆਪਾਂ ਨੂੰ ਇਸ ਗੱਲ ਨਾਲ ਨਹੀਂ ਕੋਈ ਹੈਗਾ ਜੀ।
ਤੇ ਸ਼ਾਹ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਜੀ ਇਹਦਾ ਬਿਲਕੁਲ ਛੋਟਾ ਹੋਣਾ ਜੀ ਅੱਜ ਇਹਦਾ ਭਾਜੀ ਕਰਨ ਨੂੰ ਭਰਾਵੇਂ ਮੰਨ ਲਓ ਜਿੱਦਾਂ ਚਲੋ ਇੱਕ ਥੋੜਾ ਜਿਹਾ ਵੀ ਮਾਲ ਜਿਹੜਾ ਅੱਜ ਆਇਆ ਨਾ, ਇੱਕ ਥੋੜਾ ਜਿਹਾ ਤੁਹਾਨੂੰ ਦੱਸੀ ਮਜਬੂਰੀ ਆਪਣੀ, ਮਾਲ ਆਇਆ ਨਹੀਂ ਤਾਂ ਕਰਕੇ, ਤੇ ਇੱਕ ਪੱਠਾ ਡੱਕਾ ਵੀ ਨਹੀਂ ਆਇਆ ਤੇ ਜੀ।
ਹਾਂਜੀ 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 ਹਾਂਜੀ
ਹਾਂਜੀ, ਤੇ ਤਾਂ ਕਰਕੇ ਥੋੜਾ ਜਿਹਾ ਮਾਲ ਨਾ ਜਿਹੜਾ ਆਇਆ ਅੱਜ ਉਹ ਵੀ ਆਵੇ, ਹੁਣ ਪੱਠੇ ਪੁੱਠੇ ਅੱਜ ਲਿਆਉਣੇ ਆ, ਕਰਦੇ ਚਾਰ ਚੂਰ ਹੁੰਦਾ ਆਪਣਾ ਨਵਾਂ ਡੰਗਰ ਜਿਹੜਾ ਆਉਂਦਾ ਉਹ ਖਾਂਦਾ ਨਹੀਂ ਥੋੜਾ।
ਹਾਂਜੀ। ਉਹ ਥੋੜਾ ਜਿਹਾ ਕਰ ਜਾਂਦੇ ਆ ਚਾਰ ਦਾ।
ਤੇ ਮੁੱਲ ਕਰਾਉਣ ਨੂੰ ਭਾਵੇਂ ਇਹਦਾ ਕੋਈ ਪੈਂਹਠ ਕਰਾ ਲੇ, ਸੱਤਰ ਕਰਾ ਲੇ, ਸੱਠ ਕਰਾ ਲੇ, ਨਾ ਪਚਵੰਜਾ ਹੀ ਕਰਨਾ, ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਕਰਨੀ ਜੇ ਸੌ ਕਿਲੋਮੀਟਰ ਦੀ।
ਹਾਂਜੀ। ਠੀਕ ਹੈ ਜੀ।
ਜੇ ਗੱਡੀ ਆਪਦੀ ਲੈ ਆਵੇ ਤਾਂ ਸੰਤਾਲੀ ਹਜ਼ਾਰ ਪੂਰੇ ਦੀ।
ਸੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਲੋ ਜੀ।
ਭਾ ਆਪਾਂ ਉਹ ਕਰਨਾ ਜਿਹੜੇ ਛੋਟੇ ਛੋਟੇ ਛੋੜ ਛੱਪੇ ਵਾਲੇ ਜੀ।
ਹਾਂਜੀ, ਛੋੜ ਛੱਪੇ ਵਾਲੇ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਦਿਓ ਜੀ ਵੈੜ ਦੀ ਜਾਣਕਾਰੀ।
ਇਹ ਭਾਜੀ ਸੂਆ ਦੂਜਾ ਜੇ, ਤੇ ਇਹ ਜਿਹੜੀ ਆ ਇੱਕ ਮਹੀਨੇ ਦੀ ਕੱਚੀ ਆ ਵੈੜ, ਤੇ ਮਹੀਨਾ ਕੋ ਆਂਦੇ ਵੀ ਇਹਨੂੰ ਛੱਡੀ ਨੂੰ ਹੋਇਆ।
ਸੂਆ ਦੂਜਾ, ਇੱਕ ਮਹੀਨੇ ਦੀ ਕੱਚੀ। ਅੱਛਾ ਜੀ।
ਦੁੱਧ ਉਦਾਂ ਮਤਲਬ ਵੀ ਉਹਨਾਂ ਦੇ ਕਹਿਣ ਮੁਤਾਬਕ ਉਹ ਆਂਦੇ ਆ ਵੀ ਸੂੰਦਿਆਂ ਤੀਕਰੀ ਆਪ ਹੀ ਛੱਡੀ ਦੀ ਆ।
ਅੱਛਾ ਜੀ।
ਤੇ ਪਿਛਲੇ ਸੂਏ ਦਾ ਰਿਕਾਰਡ ਆਪਾਂ ਨੂੰ ਐਵੇਂ ਕੋਈ ਜ਼ਿਆਦਾ ਨਹੀਂ ਆਖਣਾ, ਜਿੰਨਾ ਉਹਨਾਂ ਦੱਸਿਆ ਪਿਛਲੇ ਸੂਏ ਦਾ ਰਿਕਾਰਡ ਹੈਗਾ ਜੇ ਸੋਲਾਂ ਲੀਟਰ ਦਾ।
ਸੋਲਾਂ ਲੀਟਰ।
ਹਾਂ, ਸੋਲਾਂ ਸਤਾਰਾਂ ਲੀਟਰ ਦਾ ਤੇ ਵੀਹ ਵੀਹ ਲੀਟਰ ਦਊਗੀ ਦੁੱਧ ਐਰਕੀ।
ਅੱਛਾ ਜੀ।
ਤੇ ਬਾਕੀ ਚਲੋ ਪਲੀ ਸਾਂਭੀ ਚੰਗੀ ਆ, ਭੈਣ ਭਰਾਵਾਂ ਦੇ ਗਾੜੀ ਆ ਜੀ।
ਪੂਰੀ ਪੂਰੀ ਪਲੀ ਤੇ ਪੂਰੀ ਹੈ ਜੀ।
ਹਾਂਜੀ ਹਾਂਜੀ। ਸਿਰਫ ਇਹ ਆ ਵੀ ਸਿੰਗਾਂ ਦਾ ਕਰਕੇ ਹੀ ਆ, ਸਿੰਗਾਂ ਤੇ ਹੈਗਾ ਥੋੜਾ ਜਿਹਾ, ਉਹ ਆਪਾਂ ਰੇਟ ਉਦਾਂ ਦਾ ਕਰ ਦੇਣਾ, ਨਹੀਂ ਤੇ ਵੈੜ ਲੱਖ ਰੁਪਈਏ ਦੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ, ਉਹ ਥੋੜਾ ਜਿਹਾ ਨਾ ਅੱਤੇ ਇੱਕ ਤੇ ਸੰਗਲ ਪਿਆ, ਇਹ ਤੇ ਘਰੋਂ ਨਹੀਂ ਨਿਕਲੀ।
ਥੋੜਾ ਜਿਹਾ ਡਰਦੀ, ਧਿਆਨ ਨਾਲ ਮਾੜਾ। ਅੱਛਾ ਜੀ।
ਹਾਂਜੀ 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 ਹਾਂਜੀ।
ਲਿਆਰੀ ਪਈ ਹੈ ਜੀ। ਤੇ ਕਿੰਨਵਾਂ ਸੂਆ ਜੀ? ਦੂਸਰਾ ਸੂਆ।
ਸੂਆ ਭਾਜੀ ਦੂਜਾ ਤੇ ਇੱਕ ਮਹੀਨੇ ਦੀ ਕੱਚੀ ਆ, ਅੱਠਾਂ ਮਹੀਨਿਆਂ ਦੀ ਗੱਭਣ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਦਾਂ ਦੇ ਚਲੋ ਭਾਵੇਂ ਆਪਾਂ ਗੱਲ ਇਹ ਆ ਵੀ ਹੁਣ ਆਪਾਂ ਕੱਚੀ ਦੇ ਹਿਸਾਬ ਨਾਲ ਮੁੱਲ ਕਰ ਦੇਣਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ। ਸ਼ਾਹ ਜੀ, ਤੇ ਫਿਰ ਰੇਟ ਰੂਟ ਦੀ ਵੀ ਗੱਲਬਾਤ ਕਰ ਲਈਏ ਜੀ ਆਪਾਂ।
ਰੇਟ ਭਾਜੀ ਇਹਦਾ ਜਾਇਜ਼ ਹੀ ਹੈ ਜੀ।
ਹਾਂਜੀ।
ਰੇਟ ਇਹਦਾ ਜੇ ਤੇ ਆਪਾਂ ਤਿਆਰ ਕਰਕੇ ਸੂਈ ਸਾਈ ਸੱਜਰ ਲੈਣ ਜਾਈਏ ਇਹੋ ਵੈੜ, ਤੇ ਮੰਨ ਲਓ ਸਿੰਗਾਂ ਦਾ ਆਖਣਾ ਭੈਣ ਭਰਾਵਾਂ ਆਪਾਂ ਆਏ ਆਖਦੇ ਨੇ, ਜੇ ਸਿੰਗ ਨਾ ਹੋਣ ਤੇ ਫਿਰ ਤੇ ਵੈੜ ਲੱਖ ਰੁਪਈਏ ਦੇ ਲਾਗੇ ਆ।
ਹਾਂਜੀ। ਹਾਂਜੀ।
ਹੁਣ ਭਾਜੀ ਮੁੱਲ ਭਾਵੇਂ ਦਾ ਕੁਝ ਮਰਜ਼ੀ ਕਰਾ ਲਏ, ਹੁਣ ਫਿਕਸ ਰੇਟ ਹੋਊਗਾ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ ਜੀ ਸੌ ਕਿਲੋਮੀਟਰ ਦੀ। ਜੇ ਗੱਡੀ ਆਪਦੀ ਲਿਆਵੇ ਤਾਂ ਸੰਤਾਲੀ ਹਜ਼ਾਰ ਦੇ ਦਾਂਗੇ,
ਪੰਜਾਹ ਹਜ਼ਾਰ ਦੇ ਵਿੱਚ ਪਹੁੰਚ। ਠੀਕ ਹੈ। ਜੇ ਕੋਈ ਵੀਰ ਭਰਾ ਗੱਡੀ ਆਪਣੀ ਲੈ ਆਵੇ ਸੰਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ। ਹਾਂਜੀ ਹਾਂਜੀ
ਸਿੰਗਾ ਕਰਕੇ ਥੋੜਾ ਜਿਹਾ ਨਾ ਜੀ।
ਹਾਂਜੀ ਹਾਂਜੀ। ਬਾਕੀ ਹੈਗੀ ਨਵੀਂ ਆ ਜੀ।
ਬਾਕੀ ਕਿਵੇਂ ਥਣ ਥੁਣ?
ਚਲੋ ਬਾਕੀ ਥਣ ਵੀ ਇਹ ਆ ਵੀ ਪਸਮਾ ਕੇ ਪੂਰੇ ਕਰ ਜਾਂਦੀ ਐ ਵਧੀਆ।
ਠੀਕ ਹੈ ਜੀ।
ਜਿੰਨਾ ਵੀ ਮੰਨ ਲਓ ਚਲੋ ਜੇ ਕੋਈ ਆਪਣੇ ਤੋਂ ਆਊ ਨਾ, ਜਿੰਨਾ ਵੀ ਦੁੱਧ ਹੁਣ ਹੋਇਆ ਨਾ ਥੱਲੇ, ਜੇ ਥੱਲੇ ਬਹਿ ਗਈ ਨਾ ਇਹਦੇ ਤੇ ਪਸਮ ਪੈਂਦੀ ਆ, ਥਣ ਚੈੱਕ ਕਰਾ ਦੂਗੀ।
ਹਾਂਜੀ ਹਾਂਜੀ। ਹਾਂਜੀ। ਪਸਮ ਪੈਂਦੀ ਹੈ। ਠੀਕ ਹੈ ਜੀ।
ਹਾਂਜੀ।
ਬਾਕੀ ਕੋਈ ਭਰਾ ਆਪਣੀ ਤਸੱਲੀ ਕਰ ਸਕਦਾ ਹੈ ਨਾ ਜੀ।
ਨਹੀਂ ਜੀ, ਥਣ ਚੈੱਕ ਕਰਾ ਦੂਗੀ। ਬਾਕੀ ਉਹ ਆਂਦੇ ਵੀ ਅਸੀਂ ਛੱਡਤੀ ਤਾਂ ਜੇ ਹੁਣ ਵੀ ਮੰਨ ਲਓ ਇਹਨੂੰ ਗੱਭਣ ਕਰਕੇ ਆ, ਜੇ ਵੰਡ ਪਾ ਦਈਏ ਗਾੜੀ ਤੇ ਇਹਨੇ ਵਧੋ ਵਧੀ ਦੁੱਧ ਚਾਰ ਪੰਜ ਕਿਲੋ ਕਰ ਹੀ ਆਉਣਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਛਾ ਜੀ, ਤੇ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਆਪਣਾ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ।
ਨਾਮ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕ ਖੁਰਦ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਬਾਕੀ ਇਹੋ ਬੇਨਤੀ ਆ ਵੀ ਭਾਜੀ ਜਿਹੜਾ ਡੰਗਰ ਕੋਈ ਵੀ ਭੈਣ ਭਰਾ ਲੈਂਦਾ ਵੀਡੀਓ ਦੇ ਵਿੱਚ ਵੇਖ ਕੇ ਤੇ ਫਿਰ ਸਾਈ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਖੜੋ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਭਾਜੀ ਇਹ ਬੇਨਤੀ ਆ ਵੀ Thatha Dairy Farm ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਹਾਂਜੀ। ਹਾਂਜੀ, ਠੀਕ ਹੈ ਜੀ।
ਤੇ ਬਾਕੀ ਕਿਸੇ ਵੀ ਭੈਣ ਭਰਾ ਨੂੰ ਆਪਣੇ ਥਰੂ ਡੰਗਰ ਲੈਣਾ ਹੋਵੇ, ਆਪਣੇ ਤੋਂ ਭਾਅ ਛੋਟਾ ਵੱਡਾ ਸਾਰੇ ਹੁੰਦੇ ਆ।
ਹਾਂਜੀ,
ਥੋੜੀ ਜਿਹੀ ਆਪਣੀ ਮਜਬੂਰੀ ਆ, ਪੰਜ ਕੁ ਦਿਨ ਚਲੋ ਆਪਣੇ ਤੋਂ ਡੰਗਰ ਨਹੀਂ ਆਉਣੇ, ਕੋਈ ਘਰੇ ਕੋਈ ਕੰਮ ਆ, ਤੇ ਚਲੋ ਕੋਈ ਗੱਲ ਨਹੀਂ।
ਠੀਕ ਹੈ। ਹਾਂਜੀ ਹਾਂਜੀ,
ਬਾਕੀ ਆਪਾਂ ਮੰਗਲਵਾਰ ਤੋਂ ਫੇਰ, ਮੰਗਲ ਬੁੱਧਵਾਰ ਤੋਂ ਫੇਰ ਭੈਣ ਭਰਾਵਾਂ ਦੀ ਸੇਵਾ 'ਚ ਹਾਜ਼ਰ ਆ, ਕੋਈ ਗੱਲ ਨਹੀਂ। ਫਿਰ ਆਪਣੇ ਫਾਰਮ ਤੇ ਛੋਟੇ ਵੱਡੇ ਭਾਅ ਸਾਰੇ ਮਹੀਂ ਅੱਠ ਦਸ ਡੰਗਰ ਆਪਣੇ ਤੋਂ ਹੋਣੇ ਹੋਣੇ ਆ।
ਠੀਕ ਹੈ ਜੀ। ਪੱਕੇ ਹੁੰਦੇ ਆ ਹਨਾ ਜੀ?
ਹਾਂਜੀ, ਹੋਣੇ ਹੋਣੇ। ਹੁਣ ਇਹ ਇਹ ਆ ਵੀ ਤਿੰਨ ਡੰਗਰ ਆ, ਤਿੰਨਾਂ ਘਰਾਂ ਨੂੰ ਹੀ ਦਿੱਤੇ ਜਾਣੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲੈਦਾ ਮਤਲਬ ਕਿ ਪ- ਪੱਕੇ ਤੁਹਾਡੇ ਕੋਲ ਰੂਟੀਨ ਦੇ ਵਿੱਚ ਹੀ ਦੋ ਚਾਰ ਡੰਗਰ ਹੁੰਦੇ ਹਨਾ ਜੀ?
ਹਾਂ, ਮੁੜ ਕੇ ਕੋਈ ਗੱਲ ਨਹੀਂ ਜੀ, ਮੁੜ ਕੇ ਆਪਣੇ ਤੋਂ ਛੋਟਾ ਭਾਅ ਆਊਗਾ, ਚਾਲੀ ਤੋਂ ਅੰਦਰ ਦਾ, ਪੰਜਾਹ ਅੰਦਰ ਦਾ, ਸਾਰਾ ਤੋਕੜ ਗੱਭਣ, ਬੱਚੇ ਤੋਂ ਬਿਨਾ, ਬੱਚੇ ਉੱਚੇ ਵਾਲੀ ਤਾਜੀ ਵੀ ਮਿਲੂਗੀ, ਸਾਰੇ ਭਾਅ ਮਿਲਣਗੇ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਸਾ- ਸਾਰੇ ਪਾ ਉਦਾਂ ਮਤਲਬ ਕਿ ਮੰਨ ਲਓ ਵੀ ਦੋ ਚਾਰ ਡੰਗਰ ਪੱਕੇ ਹੁੰਦੇ ਹਨਾ ਜੀ?
ਹਾਂ ਹਾਂ, ਜਦੋਂ ਹੁੰਦੇ ਹੀ ਆ ਜੀ, ਹੁੰਦੇ ਆ। ਬਾਕੀ ਇਹ ਆ ਬੇਨਤੀ ਵੀ ਜਿਹੜਾ ਕੋਈ ਭੈਣ ਭਰਾ ਦੂਰੋਂ ਆਉਂਦਾ ਨਾ, ਫੋਨ ਕਰਕੇ ਆਵੇ।
ਫੋਨ ਕਰਕੇ ਆਵੇ।
ਉਹ ਭਾਜੀ ਸਮਾਂ ਕੀਮਤੀ ਆਪਦਾ ਕੱਢ ਕੇ ਆਉਂਦਾ ਅਗਲਾ, ਤੇਲ ਬਾਲ ਕੇ ਆਉਂਦਾ, ਫਿਰ ਜਦੋਂ ਇੱਥੋਂ ਅਗਲਾ ਖਾਲੀ ਮੁੜਦਾ ਨਾ, ਸਾਡੇ ਮਨ ਨੂੰ ਦੁੱਖ ਲੱਗਦਾ।
ਹਾਂਜੀ ਹਾਂਜੀ, ਵੀ ਇੱਕ ਵਾਰੀ ਜਾਣਕਾਰੀ ਲੈ ਲਓ ਵੀ ਕਿੰਨੇ ਪਸ਼ੂ ਹੈਗੇ ਹਨਾ।
ਹਾਂਜੀ ਹਾਂਜੀ। ਹਾਂ, ਜਾਣਕਾਰੀ ਜੀ, ਫੋਨ ਲਾ ਕੇ ਆਵੇ ਅਗਲਾ, ਫੋਨ ਲਾ ਕੇ ਬਕਾਇਦਾ ਵੀਡੀਓ ਆਪਣੀਆਂ ਪੈਂਦੀਆਂ ਹੀ ਰਹਿੰਦੀ ਆ, ਫੋਨ ਲਾ ਕੇ ਵੀਡੀਓ ਵੇਖ ਕੇ ਡੰਗਰ ਸਿਲੈਕਟ ਕਰਕੇ ਆਵੇ ਜਿਹੜਾ ਲੈਣਾ।
ਹਾਂਜੀ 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 ਹਾਂਜੀ, ਸਿਲੈਕਟ ਕਰਕੇ ਆਵੇ ਹਨਾ ਜੀ।
ਹਾਂਜੀ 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 ਹਾਂਜੀ, ਕਿਉਂ ਵੀ ਭਾਜੀ ਆਪਣੀ ਦੁਕਾਨਦਾਰੀ ਆ, ਆਪਾਂ ਆਪ ਗਾਹਕ ਆਪਦਾ ਕੋਈ ਵੀ ਖਰਾਬ ਕਰਕੇ ਨਹੀਂ ਖੁਸ਼ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਓਕੇ ਸ਼ਾਹ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।